ਅੱਜ ਵਾਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਅਮਰ ਸਿੰਘ ਚਮਕੀਲੇ ਦੀ, ਕਿ ਜਦੋਂ ਚਮਕੀਲਾ ਅਖਾੜੇ ਲਾਉਂਦਾ ਸੀ ਜਾਂ ਕਿਤੇ ਵਿਆਹ ਸ਼ਾਦੀ ਤੇ ਗਾਉਣ ਜਾਂਦਾ ਸੀ ਤਾਂ ਉਹ ਅਖਾੜੇ ਲਵਾਉਣ ਵਾਲੀ ਪਾਰਟੀ ਤੋਂ ਕੀ ਕੀ ਸ਼ਰਤਾਂ ਰੱਖਦਾ ਸੀ ਤੇ ਕੀ ਐਗਰੀਮੈਂਟ ਲਿਖਾਉਂਦਾ ਸੀ। ਜੋ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ, ਇਹ ਐਗਰੀਮੈਂਟ ਚਮਕੀਲੇ ਦੇ ਟਾਈਮ ਦਾ ਤੇ ਚਮਕੀਲੇ ਦੇ ਹੀ ਇੱਕ ਅਖਾੜੇ ਦਾ ਪ੍ਰੋਗਰਾਮ ਦਾ ਹੈ। ਇਸ ਵਿੱਚ ਚਮਕੀਲੇ ਨੇ ਕੀ ਕੀ ਸ਼ਰਤਾਂ ਰੱਖੀਆਂ ਸੀ, ਇੱਕ ਇੱਕ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਕ ਸਿੰਗਰ ਦੀਆਂ ਉਦੋਂ ਕੀ ਕੀ ਸ਼ਰਤਾਂ ਹੁੰਦੀਆਂ ਸੀ। ਆਓ ਕਰਦੇ ਹਾਂ ਵੀਡੀਓ ਨੂੰ ਸਟਾਰਟ। ਇਹ ਐਗਰੀਮੈਂਟ ਤੁਸੀਂ ਦੇਖ ਸਕਦੇ ਹੋ 9/2/1986 ਮਿਤੀ ਦਾ ਹੈ, ਜਿਸ ਦੇ ਉੱਪਰ ਸਭ ਤੋਂ ਉੱਪਰ ਲਿਖਿਆ ਹੋਇਆ ਹੈ ਅਮਰ ਸਿੰਘ ਚਮਕੀਲਾ ਤੇ ਨਾਲ ਹੀ ਬੀਬਾ ਅਮਰਜੋਤ ਕੌਰ। ਤੇ ਪਹਿਲੇ ਨੰਬਰ ਵਿੱਚ ਲਿਖਿਆ ਹੈ ਪ੍ਰੋਗਰਾਮ ਦੀ ਮਿਤੀ, ਜੋ ਕਿ 14/3/1986 ਦੀ ਹੈ, ਤੇ ਸਮਾਂ ਦੂਜੇ ਨੰਬਰ ਤੇ ਲਿਖਿਆ ਸਮਾਂ 12 ਵਜੇ, ਯਾਨੀ ਕਿ ਬਰਾਤ 12 ਵਜੇ ਪਹੁੰਚ ਜਾਊਗੀ। ਤੇ ਤੀਜੇ ਨੰਬਰ ਤੇ ਬੁੱਕ ਕਰਾਉਣ ਵਾਲੇ ਦਾ ਨਾਮ ਹੀ ਅੱਗੇ ਦਿੱਤਾ ਹੋਇਆ ਹੈ। ਤੇ ਚੌਥੇ ਨੰਬਰ ਤੇ ਲਿਖਿਆ ਹੈ ਕਿ ਜਿੱਥੋਂ ਬਰਾਤ ਜਾਣੀ ਹੈ ਪੱਖੋਂ ਕਲਾਂ। ਇਹ ਐਗਰੀਮੈਂਟ ਵਿੱਚ ਲਿਖਿਆ ਸੀ ਕਿ ਪੱਖੋਂ ਕਲਾਂ ਤੋਂ ਬਰਾਤ ਤੁਰਨੀ ਹੈ। ਤੇ ਪੰਜਵੇਂ ਵਿੱਚ ਜਿੱਥੇ ਪੁੱਜਣੀ ਹੈ ਕੋਟ ਦੇ ਧਰਮ। ਤੇ ਛੇਵੇਂ ਨੰਬਰ ਤੈਅ ਕੀਤੀ ਗਈ ਰਕਮ, ਇਹ 4300 ਵਿੱਚ ਉਸ ਸਮੇਂ ਅਮਰ ਸਿੰਘ ਚਮਕੀਲੇ ਨੂੰ ਬੁੱਕ ਕੀਤਾ ਗਿਆ ਸੀ, ਜੋ ਕਿ ਬਹੁਤ ਹੀ ਇੱਕ ਵੱਡੀ ਗੱਲ ਹੈ, ਕਿਉਂਕਿ ਉਦੋਂ ਇੰਨਾ ਕਿਸੇ ਵੀ ਸਿੰਗਰ ਦਾ ਰੇਟ ਨਹੀਂ ਸੀ ਅਖਾੜੇ ਦਾ ਜੋ ਕਿ ਅਮਰ ਸਿੰਘ ਚਮਕੀਲਾ ਲੈਂਦਾ ਸੀ। ਬਾਕੀ ਸਾਰੇ ਦੱਸਿਆ ਜਾਂਦਾ ਕਿ 500 700 ਵਿੱਚ ਹੀ ਅਖਾੜੇ ਲਾਉਂਦੇ ਸੀ ਤੇ ਇਹ ਇਕੱਲਾ ਸਿੰਗਰ ਸੀ ਜੋ ਕਿ 4300 4500 ਹੱਦ 5000 ਤੱਕ ਵੀ ਇਸ ਦਾ ਰੇਟ ਪਹੁੰਚਿਆ ਸੀ। ਇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ 4300 ਵਿੱਚ ਚਮਕੀਲੇ ਨੂੰ ਅਖਾੜੇ ਲਈ ਬੁੱਕ ਕੀਤਾ ਗਿਆ ਸੀ ਤੇ 200 ਰੁਪਿਆ ਐਡਵਾਂਸ, ਜੋ ਕਿ ਸਾਈ ਕਹਿੰਦੇ ਆਪਾਂ, ਉਹ ਦਿੱਤੀ ਗਈ ਸੀ। ਸੱਤਵੇਂ ਨੰਬਰ ਵਿੱਚ ਲਿਖਿਆ ਹੈ ਕਿ ਬਾਕੀ ਦੇ 4100 ਰੁਪਏ ਸਟੇਜ ਸ਼ੁਰੂ ਹੋਣ ਤੋਂ ਪਹਿਲਾਂ ਲੈ ਲਏ ਜਾਣਗੇ। ਤੇ ਅੱਠਵੇਂ ਨੰਬਰ ਵਿੱਚ ਲਿਖਿਆ ਸਟੇਜ ਪ੍ਰੋਗਰਾਮ 2 ਘੰਟੇ ਪੇਸ਼ ਕੀਤਾ ਜਾਵੇਗਾ। ਮਤਲਬ ਕਿ ਉਸ ਸਮੇਂ ਚਮਕੀਲੇ ਦੇ ਲਾਈਵ ਅਖਾੜੇ ਦਾ ਸਮਾਂ ਸਿਰਫ 2 ਘੰਟੇ ਹੀ ਹੁੰਦਾ ਸੀ। ਤੇ ਅਗਲੇ ਪੁਆਇੰਟ ਵਿੱਚ ਲਿਖਿਆ ਕਿ ਕਿਸੇ ਤਰ੍ਹਾਂ ਦੀ ਗੜਬੜ ਦੀ ਜ਼ਿੰਮੇਵਾਰੀ ਪ੍ਰੋਗਰਾਮ ਕਰਵਾਉਣ ਵਾਲਿਆਂ ਉੱਤੇ ਹੋਵੇਗੀ। ਤੇ 10ਵੇਂ ਪੁਆਇੰਟ ਵਿੱਚ ਗੱਲ ਕੀਤੀ ਕਿ ਮੀਂਹ, ਹਨੇਰੀ ਜਾਂ ਕੋਈ ਹੋਰ ਵੀ ਪ੍ਰੋਬਲਮ ਆ ਜਾਂਦੀ ਹੈ ਤੇ ਆਰਟਿਸਟ ਤੈਅ ਕੀਤੀ ਰਕਮ ਲੈਣ ਦੇ ਹੱਕਦਾਰ ਹੋਣਗੇ। ਮਤਲਬ ਕਿ ਮੀਂਹ ਆ ਜੇ, ਹਨੇਰੀ ਆ ਜੇ, ਪਰ ਆਰਟਿਸਟ ਆਪਣੇ ਸਾਰੇ ਪੈਸੇ ਲੈਣ ਦੇ ਹੱਕਦਾਰ ਹੋਣਗੇ। ਤੇ ਅਗਲੇ ਪੁਆਇੰਟ 11ਵੇਂ 'ਚ ਲਿਖਿਆ ਹੈ ਗੱਡੀ ਦੀ ਖਰਾਬੀ ਜਾਂ ਬਿਮਾਰੀ ਕਾਰਨ ਨਾ ਪੁੱਜਣ ਤੇ ਆਰਟਿਸਟ ਜਵਾਬਦੇਹ ਨਹੀਂ ਹੋਵੇਗਾ। ਮਤਲਬ ਕਿ ਗੱਡੀ ਖਰਾਬ ਹੋ ਜਾਏ ਜਾਂ ਆਰਟਿਸਟ ਨੂੰ ਕੋਈ ਬਿਮਾਰੀ ਹੋਵੇ ਤੇ ਉਹ ਨਾ ਪੁੱਜ ਸਕੇ, ਇਹਦੇ ਲਈ ਉਹ ਜਵਾਬਦੇਹ ਨਹੀਂ ਹੋਵੇਗਾ। ਤੇ ਅਗਲੇ 12ਵੇਂ ਵਿੱਚ ਲਿਖਿਆ ਗਿਆ ਹੈ ਕਿ ਲਾਊਡ ਸਪੀਕਰ ਤੋਂ ਬਿਨਾਂ ਇਹ ਪ੍ਰੋਗਰਾਮ ਨਹੀਂ ਹੋਵੇਗਾ। ਤੇ 13ਵੇਂ ਵਿੱਚ ਲਿਖਿਆ ਕਿਸੇ ਕਿਸਮ ਦੇ ਝਗੜੇ ਜਾਂ ਫੈਸਲਾ ਲੁਧਿਆਣਾ ਕਚਹਿਰੀ ਵਿੱਚ ਹੀ ਹੋਵੇਗਾ। ਮਤਲਬ ਕਿ ਉੱਥੋਂ ਦਾ ਹੀ ਰਹਿਣ ਵਾਲਾ ਸੀ ਚਮਕੀਲਾ, ਇਸ ਕਰਕੇ ਉੱਥੋਂ ਦੇ ਹੀ ਥਾਣੇ ਵਿੱਚ ਸਭ ਕੁਝ ਜੋ ਵੀ ਗੱਲਬਾਤ ਹੋਵੇਗੀ। ਤੇ 14ਵੇਂ ਵਿੱਚ ਲਿਖਿਆ ਕਿ ਸਪੈਸ਼ਲ ਇਨਾਮ ਅਤੇ ਆਨੰਦ ਕਾਰਜ ਦੇ ਇਨਾਮ ਕਲਾਕਾਰਾਂ ਦੇ ਹੀ ਹੋਣਗੇ। ਮਤਲਬ ਕਿ ਜੋ ਵੀ ਉੱਥੇ ਇਨਾਮ ਹੁੰਦੇ ਆ ਜਾਂ ਆਨੰਦ ਕਾਰਜ ਤੋਂ ਪੈਸੇ ਵਰ ਜਾਂਦੇ ਆ, ਉਹ ਸਾਰੇ ਕਲਾਕਾਰ ਦੇ ਹੀ ਹੋਣਗੇ। ਤੇ 15ਵੇਂ ਪੁਆਇੰਟ ਵਿੱਚ ਗੱਲ ਕੀਤੀ ਗਈ ਹੈ ਕਿ ਕਲਾਕਾਰ ਤੈਅ ਸਮੇਂ ਤੋਂ ਸਿਰਫ ਅੱਧਾ ਘੰਟਾ ਹੀ ਉਡੀਕਣਗੇ। ਮਤਲਬ ਕਿ ਜੋ ਸਮਾਂ ਤੈਅ ਕਰ ਦਿੱਤਾ, ਉਹਨਾਂ ਦੱਸ ਦਿੱਤਾ, ਉਸ ਤੋਂ ਬਾਅਦ ਉਹ ਅੱਧਾ ਘੰਟਾ ਹੀ ਵੇਟ ਕਰ ਸਕਦੇ, ਇਸ ਤੋਂ ਵੱਧ ਉਹ ਵੇਟ ਨਹੀਂ ਕਰਨਗੇ। ਤੇ 16ਵੇਂ ਪੁਆਇੰਟ ਵਿੱਚ ਲਿਖਿਆ ਸੀ ਕਿ ਸਟੇਜ ਤੇ ਚਾਨਣੀ ਲਗਾਉਣੀ ਜ਼ਰੂਰੀ ਹੋਵੇਗੀ, ਜਿਹਨੂੰ ਆਪਾਂ ਹੁਣ ਟੈਂਟ ਵੀ ਕਹਿ ਦਿੰਦੇ ਹਾਂ ਕਿ ਇਹ ਟੈਂਟ ਨਾਲ ਕਵਰ ਕਰਨਾ ਪਵੇਗਾ ਸਟੇਜ, ਤਾਂ ਹੀ ਅਖਾੜਾ ਹੋਵੇਗਾ। ਤੇ 17ਵੇਂ ਵਿੱਚ ਲਿਖਿਆ ਸੀ ਕਿ ਐਡਵਾਂਸ ਵਾਪਸ ਨਹੀਂ ਕੀਤਾ ਜਾਵੇਗਾ।
ਮਤਲਬ ਕਿ ਜੋ ਕੁਛ ਵੀ ਮਰਜ਼ੀ ਹੋ ਜਾਏ, ਪਰ ਜੋ ਐਡਵਾਂਸ ਆਇਆ, ਜੋ ਇਹਨਾਂ 200 ਲਈ ਸੀ, ਉਹ ਰਕਮ ਵਾਪਸ ਨਹੀਂ ਕੀਤੀ ਜਾਵੇਗੀ। ਤੇ 18ਵੇਂ ਪੁਆਇੰਟ ਵਿੱਚ ਗੱਲ ਕੀਤੀ ਗਈ ਕਿ ਐਡਵਾਂਸ 500 ਰੁਪਏ ਤੋਂ ਘੱਟ ਨਹੀਂ ਲਿੱਤਾ ਜਾਵੇਗਾ। ਪਰ ਇਹਨਾਂ ਵਿੱਚ 200 ਐਡਵਾਂਸ ਲਿਆ ਸੀ, ਚਲੋ ਉਹਨਾਂ ਦੀ ਲਿਹਾਜ਼ ਹੋਏਗੀ, ਕਿਸੇ ਤਰ੍ਹਾਂ ਉਹਨਾਂ ਘੱਟ ਲਿਆ ਸੀ, ਪਰ ਇਹਨਾਂ ਲਿਖਿਆ ਕਿ ਅਸੀਂ 500 ਤੋਂ ਘੱਟ ਐਡਵਾਂਸ ਨਹੀਂ ਲਵਾਂਗੇ, ਜਿਹਨੂੰ ਆਪਾਂ ਸਾਈ ਕਹਿੰਦੇ ਹਾਂ। ਤੇ ਲਾਸਟ ਵਿੱਚ ਲਿਖਿਆ ਹੈ ਕਿ ਉਪਰੋਕਤ ਲਿਖਤ ਆਧਾਰਿਤ ਤੇ ਪ੍ਰੋਗਰਾਮ ਪੱਕਾ ਕੀਤਾ ਗਿਆ। ਮਤਲਬ ਕਿ ਜੋ ਵੀ ਤੋਂ ਸਾਰਾ ਕੁਝ ਲਿਖਿਆ ਗਿਆ ਹੈ, ਜੋ ਸਭ ਕੁਝ ਸਾਈ ਹੋਈ ਹੈ, ਇਸ ਦੇ ਆਧਾਰ ਤੇ ਸਭ ਕੁਝ ਹੁਣ ਪ੍ਰੋਗਰਾਮ ਪੱਕਾ ਕੀਤਾ ਗਿਆ ਹੈ। ਤੇ ਅਖੀਰ 'ਚ ਤੁਸੀਂ ਦੇਖ ਸਕਦੇ ਹੋ ਕਿ ਥੱਲੇ ਸਾਈਨ ਵੀ ਹੋਏ ਆ, ਜੋ ਕਿ ਚਮਕੀਲੇ ਦੀ ਹੀ ਕਿਸੇ ਟੀਮ ਦੇ ਹੋ ਸਕਦੇ ਆ। ਤੇ ਇਹ ਸੀ ਸਾਰਾ ਐਗਰੀਮੈਂਟ ਜੋ ਚਮਕੀਲਾ ਆਪਣੇ ਟਾਈਮ 'ਚ ਅਗਲੀ ਪਾਰਟੀ ਤੋਂ ਲਿਖਵਾਉਂਦਾ ਹੁੰਦਾ ਸੀ। ਬਾਕੀ ਤੁਸੀਂ ਵੀ ਦੱਸੋ, ਤੁਸੀਂ ਚਮਕੀਲੇ ਬਾਰੇ ਇਸ ਮੂਵੀ ਵਿੱਚ ਜੋ ਜੋ ਦਿਖਾਇਆ ਗਿਆ ਕਿ ਇਹ ਸਾਰਾ ਕੁਝ ਸੱਚ ਆ, ਤੁਸੀਂ ਇਹਨਾਂ ਨਾਲ ਕਿੰਨਾ ਕੁ ਸਹਿਮਤ ਹੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਫੇਸਬੁੱਕ ਪੇਜ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।